ਕੀ ਨਾਮ ਤੁਹਾਡਾ?
ਸਰ ਹਰਜਿੰਦਰ ਸਿੰਘ।
ਹਾਂਜੀ, ਕੀ ਹੋਇਆ ਜਿਹੜੀ ਸਿਸਟਰ, ਕਿੰਨੀ ਦੇਰ ਹੋ ਗਈ ਵਿਆਹ?
ਅਹ ਸਰ ਬਾਰਾਂ ਸਾਲ ਹੋ ਗਏ ਜੀ।
ਕਿੱਥੇ ਵਿਆਹੀ ਸੀ?
ਹਜ਼ਾਰਾ ਸਿੰਘ ਵਾਲਾ ਜੀ।
ਤੇ ਬੱਚੇ ਵੀ ਸੀਗੇ?
ਹਾਂਜੀ।
ਤੇ ਕੀ ਤੰਗ ਪਰੇਸ਼ਾਨ ਕਰਦੇ ਸੀ?
ਤੰਗ ਪਰੇਸ਼ਾਨ ਸਰ ਇਹੀ ਸੀਗਾ, ਜਦੋਂ ਦੇ ਵਿਆਹੀ ਆ ਟੌਰਚਰ ਕਰਦੇ ਸੀਗੇ, ਪਸੰਦ ਨਹੀਂ ਕਰਦੇ ਸੀਗੇ। ਹਾਂਜੀ, ਕੁੱਟਦੇ ਮਾਰਦੇ ਸੀਗੇ।
ਹੂੰ ਹੂੰ ਤੇ ਕੀ ਹੋਣ ਹੋਇਆ?
ਹੁਣ ਜੀ ਸਾਨੂੰ ਇੱਕੀ ਤਰੀਕ ਨੂੰ ਇੱਕੀ ਤਰੀਕ ਨੂੰ ਸਾਨੂੰ ਜੀ ਫੋਨ ਗਿਆ ਜੀ ਤਿੰਨ ਵਜੇ ਦੁਪਹਿਰ ਨੂੰ।
ਹਾਂ ਹਾਂ ਮੁਸ਼ਕਿਲ।
ਪਹਿਲਾਂ ਮਿਸ ਕਾਲ ਆਈ ਸੀਗੀ ਤੇ ਚਾਰ ਵਜੇ ਫਿਰ ਕਾਲ ਗਈ ਇਹਨਾਂ ਦੀ, ਕਹਿੰਦੇ ਵੀ ਮਨਜੀਤ ਕੌਰ ਨੂੰ ਕੁਛ ਹੋ ਗਿਆ ਵਾ ਤੇ ਬਲੱਡ ਕਾਫੀ ਨਿਕਲ ਰਿਹਾ ਵਾ, ਤੁਸੀਂ ਜਲਦੀ ਆ ਜਾਓ।
ਹਾਂ ਹਾਂ
ਤੇ ਅਸੀਂ ਫਿਰ ਭਾਜੀ ਉਸੇ ਟਾਈਮ ਹੀ ਚਲੇ ਗਏ ਤੇ ਰਾਤ ਅੱਠ ਵਜੇ ਤੱਕ ਪਹੁੰਚ ਗਏ ਸੀਗੇ।
ਹਾਂ ਤੇ ਕੀ ਲੱਗਿਆ, ਗੋਲੀ ਮਾਰਤੀ ਉਹਨੇ?
ਹਾਂਜੀ ਹਾਂਜੀ ਭਾਜੀ, ਗੋਲੀ ਵੱਜੀ ਹੋਈ ਸੀ।
ਹੂੰ ਅ- ਉਹਨਾਂ ਦਾ ਆਪਣਾ ਰਿਵਾਲਵਰ ਸੀ ਜਾਂ ਘਰੇ ਪਿਆ?
ਤੇ ਹਾਂਜੀ ਭਾਜੀ, ਅਹ ਲਾਇਸੈਂਸ ਜੀ, ਨਿਸ਼ਾਨ ਗੋਲੀ ਦੇ ਸੀਗੇ।
ਲਾਇਸੈਂਸੀ ਰਿਵਾਲਵਰ। ਤੇ ਕਿੰਨੇ ਮਾਰੀ ਹੈ? ਘਰ ਵਾਲੇ ਨੇ?
ਹਾਂਜੀ ਹਾਂਜੀ।
ਕੀ ਨਾਂ ਸੀ ਘਰ ਵਾਲੇ ਦਾ?
ਸੁਖਵਿੰਦਰ ਸਿੰਘ ਜੀ।
ਠੀਕ। ਹੋਰ ਕੀ ਮੰਗ ਹੈ ਤੁਹਾਡੀ, ਕੀ ਮੰਗ?
ਹਾਂਜੀ। ਮੰਗ ਜੀ ਸਾਨੂੰ ਇਨਸਾਫ ਚਾਹੀਦਾ ਸਰ।
ਫੜੇ ਜਾਣੇ ਚਾਹੀਦੇ ਨੇ ਦੋਸ਼ੀ।
ਹਾਂਜੀ ਹਾਂਜੀ, ਜੋ ਦੋਸ਼ੀ ਨੇ ਫੜੇ ਜਾਣੇ ਚਾਹੀਦੇ ਜੀ, ਕਾਰਵਾਈ ਹੋਣੀ ਚਾਹੀਦੀ ਜੀ।
ਮਾਂ ਵੀ ਤੇ ਪੁੱਤਰ ਵੀ ਕਤਲ ਕਰਨ ਵਾਲੇ।
ਹਾਂਜੀ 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 ਹਾਂਜੀ, ਦੋਨੋਂ ਜੀ।
ਸਾਰੇ ਰਲੇ ਹੋਏ ਨੇ। ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ?
ਪ੍ਰਕਾਸ਼ ਕੌਰ।
ਹਾਂਜੀ, ਆਕਾਸ਼ਪੁਰ। ਕਿੱਥੇ ਰਹਿੰਦੇ?
ਕੰਨੀਆਂ।
ਕੰਨੀਆਂ। ਕੀ ਹੋਇਆ, ਜਿਹੜੀ ਧੀ ਕਿੱਥੇ ਵਿਆਹੀ ਸੀ ਤੁਹਾਡੀ?
ਹਜ਼ਾਰੇ ਸਿੰਘ।
ਹਜ਼ਾਰਾ ਪਿੰਡ ਮਮਦੋਟ ਚ?
ਹਾਂਜੀ। ਹਾਂਜੀ।
ਹਾਂ, ਕੀ ਤੰਗ ਪਰੇਸ਼ਾਨ ਕੀ ਕਰਦੇ ਸੀ?
ਜੀ, ਲੜਾਈ ਝਗੜਾ ਚੱਲਦਾ ਹੀ ਰਹਿੰਦਾ ਸੀ।
ਅਕਸਰ ਹੀ ਲੜਾਈ ਕਰਦੇ ਰਹਿੰਦੇ?
ਹਾਂ, ਹਾਂਜੀ, ਕੁੜੀ ਨਹੀਂ ਭੇਤ ਸਾਨੂੰ ਦਿੰਦੀ ਸੀ, ਡਰਦੀ ਸੀ।
ਹਾਂ ਹਾਂ।
ਤੇ ਆਖਰੀ ਤੇ ਉਹਨਾਂ ਨੇ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ।
ਗੋਲੀ ਮਾਰ ਕੇ ਹੱਤਿਆ ਕਰ ਦਿੱਤੀ।
ਸਾਨੂੰ ਹਾਂਜੀ। ਸਾਨੂੰ ਕਰਦੇ ਸੀ।
ਪਹਿਲਾਂ ਵੀ ਤੰਗ ਪਰੇਸ਼ਾਨ ਕਰਦੇ ਸੀ? ਹੂੰ ਹੂੰ।
ਹਾਏ।
ਤੇ ਤੁਹਾਨੂੰ ਕੀ ਦ- ਸੁਨੇਹਾ ਲਾਇਆ ਨੇ, ਮਤਲਬ ਕੁੜੀ ਆਪਣੇ ਆਪ ਕੀ ਕਹਿੰਦੇ ਸੀ?
ਕੁੜੀ ਦੇ ਪ੍ਰਾਹੁਣੇ ਨੇ ਫੋਨ ਲਾਇਆ ਸੀ, ਕਹਿੰਦਾ ਮੰਮੀ ਤੁਸੀਂ ਕਿੱਥੇ ਨੇ?
ਹੂੰ ਹੂੰ।
ਮੈਂ ਕਿਹਾ ਅਸੀਂ ਘਰ ਆਏ। ਕਹਿੰਦੇ ਜਲਦੀ ਆ ਜਾਓ, ਮਨਜੀਤ ਨੇ ਆ ਤੇ ਆਪ ਕੁਛ ਕਰ ਲਿਆ, ਨਹੀਂ ਤਾਂ ਖੂਨੋ ਖੂਨ ਹੋਈ ਪਈ ਏ।
ਤਾਂ ਝੂਠ ਮਾਰਤਾ ਨੇ।
ਝੂਠ ਮਾਰਤਾ। ਜਦੋਂ ਅਸੀਂ ਇੱਥੋਂ ਤੁਰ ਪਏ ਆਏ ਤੇ ਰਸਤੇ ਵਿੱਚ ਸਾਨੂੰ ਜੀਰੇ ਕੋ ਪਤਾ ਲੱਗਾ ਵੀ ਮੁੱਕ ਗਈ।
ਹੂੰ। ਕੁੜੀ ਗੋਲੀ ਮਾਰਤੀ ਇਹਨਾਂ ਨੇ।
ਹਾਂ, ਵੀ ਮਾਰ ਦਿੱਤੀ। ਉੱਥੇ ਜਾ ਵੇਖਿਆ ਵੀ ਗੋਲੀ ਮਾਰੀ ਨੇ।
ਹੂੰ ਹੂੰ। ਤੰਗ ਪਰੇਸ਼ਾਨ ਹੀ ਕਰਦੇ ਰਹਿੰਦੇ ਸੀ ਪਹਿਲਾਂ, ਵਾਰ-ਵਾਰ ਸਮਝਾਉਂਦੇ ਸੀ ਤੁਸੀਂ।
ਹਾਂਜੀ। ਹਾਂਜੀ।
ਹੁਣ ਇਨਸਾਫ ਮਿਲਣਾ ਚਾਹੀਦਾ ਉਹਨਾਂ ਤੇ ਕਾਰਵਾਈ।
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਸਾਡੀ ਕੁੜੀ ਨਾਲ ਕੀ ਬੀਤੀ ਹੈ।
ਹੂੰ ਹੂੰ।
ਮੈਨੂੰ ਤਾਂ ਠੰਡ ਪਵੇਗੀ ਮੇਰੇ ਦਿਲ ਨੂੰ, ਮੇਰੀ ਭੋਲੀ ਜਿਹੀ ਧੀ ਸੀ।
ਹੂੰ। ਸਰ, ਇਹ ਕੀ ਮਾਮਲਾ ਸੀਗਾ ਤੇ?
ਤੇ ਲੜਕੀ ਮਨਜੀਤ ਕੌਰ ਆ, ਜਿਹਦੀ ਉਮਰ ਪੈਂਤੀ ਸਾਲ ਆ।
ਹਾਂ।
ਉਹਦੇ ਦੋ ਬੱਚੇ ਆ, ਇੱਕ ਲੜਕਾ, ਇੱਕ ਲੜਕੀ। ਜਿਹੜਾ ਲੜਕਾ ਉਹਦੀ ਉਮਰ ਅੱਠ ਸਾਲ ਆ, ਲੜਕੀ ਦੀ ਦਸ ਸਾਲ ਆ। ਇਹ ਘਰ ਵਿੱਚ ਕੋਈ ਕਲੇਸ਼ ਰਹਿੰਦਾ ਸੀ ਇਹਨਾਂ ਦੇ, ਲੜਾਈ ਝਗੜਾ, ਤੇ ਉਹਦੇ ਵਿੱਚ ਗੁੱਸੇ ਵਿੱਚ ਆ ਕੇ ਇਹਦੇ ਘਰ ਵਾਲੇ ਨੇ, ਸੁਖਵਿੰਦਰ ਸਿੰਘ ਨੇ, ਆਪਦਾ ਲਾਇਸੈਂਸੀ ਰਿਵਾਲਵਰ ਸੀ ਉਹਦਾ, ਉਹਦੇ ਨਾਲ ਗੋਲੀ ਮਾਰੀ ਆ ਸਿਰੇ 'ਚ, ਉਹਦੀ ਮੌਤ ਹੋ ਗਈ।
ਦੋਸ਼ੀ ਸਰ ਬੜੇ?
ਦੋਸ਼ੀਆਂ ਦੀ ਗ੍ਰਿਫਤਾਰੀ ਜਿਹੜੀ ਕਰਨੀ ਬਾਕੀ ਹੈ, ਪੋਸਟਮਾਰਟਮ ਤੋਂ ਬਾਅਦ ਰੇਡ ਕੀਤੇ ਜਾਣਗੇ।
ਘਰ ਵਾਲੇ ਨੇ ਮਾਰੀ?
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੋਮਾ ਰਾਣੀ।
ਸੁਮਾ ਰਾਣੀ ਕੀ ਲੱਗਦੀ ਸੀ?
ਮੇਰੀ ਸਿਸਟਰ।
ਸਿਸਟਰ ਸੀ ਸਕੀ?
ਹਾਂਜੀ, ਮੇਰੇ ਤਾਏ ਦੀ ਬੇਟੀ।
ਵੱਡੀ, ਛੋਟੀ? ਤਾਏ ਦੀ ਬੇਟੀ। ਕੀ ਨਾਮ ਸੀ ਇਹਦਾ ਕੁੜੀ ਦਾ?
ਹਾਂਜੀ। ਮਨਜੀਤ ਕੌਰ।
ਮਨਜੀਤ ਕੌਰ। ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਇਹਨਾਂ ਨੂੰ ਦਸ ਸਾਲ, ਦੋ ਹਜ਼ਾਰ ਚੌਦਾਂ ਚ ਹੋਇਆ ਸੀ।
ਦੋ ਹਜ਼ਾਰ ਚੌਦਾਂ ਚ। ਬੱਚੇ ਵੀ ਸੀਗੇ?
ਹਾਂਜੀ, ਮੁੰਡਾ ਕੁੜੀ।
ਅੱਛਾ, ਕੀ ਪਰੇਸ਼ਾਨੀ ਸੀ, ਕੀ ਤੰਗ ਪਰੇਸ਼ਾਨ ਕਰਦੇ ਸੀ?
ਪਤਾ ਨਹੀਂ ਜੀ, ਇਹ ਦੱਸਦੇ ਨਹੀਂ ਸੀ।
ਘਰੇਲੂ ਝਗੜਾ?
ਹਾਂਜੀ, ਕੁੜੀ ਦਾ ਚੱਕਰ ਆ ਜਾਂ ਦਾਜ ਤੋਂ ਆ, ਇਹ ਸਾਨੂੰ ਕਨਫਰਮ ਨਹੀਂ ਹੋਇਆਗਾ।
ਹਾਂ। ਅੱਛਾ, ਘਰੇਲੂ ਝਗੜਾ ਹੀ ਕਰਦੇ ਰਹਿੰਦੇ?
ਹਾਂਜੀ। ਹਾਂਜੀ, ਘਰੇਲੂ ਝਗੜਾ।
ਤੇ ਕੀ ਤੁਸੀਂ
ਉਹਨਾਂ ਦੇ ਜੋ ਸੱਸ ਸੀ, ਉਹ ਮਤਲਬ ਬਹੁਤ ਜ਼ਿਆਦਾ ਇਹਨੂੰ ਪਰੇਸ਼ਾਨ ਕਰਦੀ ਸੀ।
ਹੂੰ ਹੂੰ
ਹਾਂਜੀ, ਉਹਦਾ ਪ੍ਰਾਹੁਣਾ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਸੀ।
ਹੂੰ ਹੂੰ। ਹੁਣ ਕੀ ਸੁਨੇਹਾ ਤੁਹਾਨੂੰ ਲਾਇਆ?
ਹੁਣ ਸੁਨੇਹਾ ਹੀ ਹਾਲ ਆਇਆ ਕਿ ਉਹਨਾਂ ਨੇ ਆਪਣੇ ਆਪ ਨੂੰ ਮਾਰਤਾ, ਗੋਲੀ ਮਾਰਤੀ ਆ।
ਹੂੰ ਹੂੰ।
ਹਾਂਜੀ, ਤੇ ਸਾਨੂੰ ਕੋਈ ਹਾਲੇ ਤੱਕ ਉਹਨਾਂ ਦਾ ਕੋਈ ਇਨਸਾਫ ਨਹੀਂ ਮਿਲਿਆ।
ਅਜੇ ਅਰੈਸਟ ਨਹੀਂ ਕੀਤੇ ਗਏ ਬੰਦੇ?
ਨਹੀਂ ਨਹੀਂ ਅਰੈਸਟ ਨਹੀਂ ਕੀਤੇ ਗਏ।
ਹੁਣ ਕੀ ਤੁਹਾਡੀ ਕੀ ਮੰਗ?
ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਕੁੜੀ ਨੂੰ ਮਾਰਨ ਦਾ ਗੋਲੀ ਮਾਰੀ?
ਹਾਂਜੀ, ਗੋਲੀ ਮਾਰੀ ਆ।
ਗੋਲੀ ਮਾਰੀ।
ਹਾਂਜੀ, ਪ੍ਰਾਹੁਣੇ ਨੇ ਗੋਲੀ, ਹਾਂਜੀ, ਪ੍ਰਾਹੁਣੇ ਨੇ ਗੋਲੀ ਮਾਰ ਕੇ।
ਘਰ ਵਾਲੇ? ਠੀਕ।
ਸੁਰਜੀਤ ਸਿੰਘ।
ਸੁਰਜੀਤ ਸਿੰਘ, ਕੀ ਲੱਗਦੀ ਸੀ?
ਸਾਡੀ ਸਿਸਟਰ ਲੱਗਦੀ, ਕਜ਼ਨ ਸਿਸਟਰ।
ਸਿਸਟਰ, ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ, ਕਿੱਥੇ ਗਏ?
ਹਾਂਜੀ, ਬਾਰਾਂ ਸਾਲ ਹੋ ਗਏ ਵਿਆਹ ਨੂੰ, ਹਜ਼ਾਰਾ ਸਿੰਘ ਵਾਲਾ।
ਹਾਂ ਹਾਂ। ਕਿਹਦੇ ਨਾਲ ਵਿਆਹੀ ਸੀ?
ਤੇ ਸੁਖਵਿੰਦਰ ਸਿੰਘ ਨਾਲ।
ਸੁਖਵਿੰਦਰ ਸਿੰਘ ਨਾਲ। ਤੇ ਕੀ ਗੱਲਬਾਤ ਹੋਈ?
ਹਾਂਜੀ, ਸਾਨੂੰ ਸਾਨੂੰ ਬਲਕਾਰ ਸਿੰਘ।
ਕੀ ਗੱਲਬਾਤ ਹੋਈ?
ਗੱਲ ਵੀ ਇੱਦਾਂ ਹੀ, ਘਰ ਦੇ ਕਲੇਸ਼, ਲੜਾਈ ਝਗੜਾ ਚੱਲਦਾ ਰਹਿੰਦਾ ਸੀਗਾ, ਕੁੱਟਦੇ ਮਾਰਦੇ ਸੀ, ਪਰੇਸ਼ਾਨ ਕਰਦੇ, ਕੰਮ ਬਹੁਤ ਲੈਂਦੇ ਸੀ ਉਹਦੇ ਕੋਲੋਂ।
ਹੂੰ ਹੂੰ।
ਤੇ ਇਸ ਕਰਕੇ ਉਹ ਫਿਰ ਜਿਵੇਂ ਜ਼ਿਆਦਾ ਹੀ ਉਹਨਾਂ ਨੇ ਉਸ ਦਿਨ ਰਾਤ ਨੂੰ ਕੁੱਟ ਮਾਰ ਕੇ ਨੀਲ ਪਾਏ ਹੋਏ ਸੀਗੇ ਉਹਨਾਂ ਦੇ ਮੂੰਹ ਦੇ ਨਿਸ਼ਾਨ ਵੱਜੇ ਹੋਏ ਆ ਗੱਲ੍ਹਾਂ 'ਤੇ।
ਹਾਂ।
ਤੇ ਫਿਰ ਉਹਨੇ ਸਾਨੂੰ ਫੋਨ ਕੀਤਾ ਵੀ ਕਰੀਬ ਤਿੰਨ ਵਜੇ ਮਿਸ ਕਾਲ ਆਈ, ਫਿਰ ਚਾਰ ਕੁ ਵਜੇ ਉਹਨੇ ਸਾਨੂੰ ਫੋਨ ਕੀਤਾ ਵੀ ਇੱਦਾਂ ਕਰਕੇ ਤੁਹਾਡੀ ਕੁੜੀ ਜਿਹੜੀ ਹੈਗੀ ਆ, ਉਹਨਾਂ ਦੇ ਬਹੁਤ ਬਲੱਡ ਨਿਕਲਿਆ, ਤੁਸੀਂ ਜਲਦੀ ਆ ਜਾਓ। ਜਦੋਂ ਅਸੀਂ ਉੱਥੇ ਜਾ ਕੇ ਮੌਕਾ ਦੇਖਿਆ ਤਾਂ ਪਹੁੰਚੇ ਰਾਤ ਨੂੰ ਅੱਠ ਵਜੇ, ਤਾਂ ਗੋਲੀ ਨਿਸ਼ਾਨ ਲੱਗਿਆ ਸੀਗਾ ਤੇ ਮੂੰਹ ਤੇ ਨਿਸ਼ਾਨ ਸੀਗੇ, ਨੀਲ ਪਏ ਸਨ, ਨੌ ਵਜੇ ਸੀਗੇ।
ਗੋਲੀ ਵੱਜੀ? ਹਾਂ
ਹਾਂਜੀ, ਇਹ ਸਮੱਸਿਆ ਸੀ ਇਹਨਾਂ ਦੀ।
ਹਾਂ ਹਾਂ। ਗੋਲੀ ਮਾਰ ਕੇ ਉਹਨਾਂ ਨੇ ਕਤਲ?
ਹਾਂਜੀ, ਗੋਲੀ ਵੱਜੀ ਸੀਗੀ।
ਠੀਕ, ਹੁਣ ਕੀ ਮੰਗ ਹੈ?
ਹੁਣ ਮੰਗ ਇਹੀ ਇਨਸਾਫ ਚਾਹੀਦਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਉਹ ਫੜੇ ਜਾਣੇ ਚਾਹੀਦੇ ਆ।
ਫੜੇ ਜਾਣੇ ਚਾਹੀਦੇ।
ਪੁਲਿਸ ਨੂੰ ਜੋ ਹੈ ਬਣਦੀ ਕਾਰਵਾਈ ਕਰਨੀ ਚਾਹੀਦੀ ਆ, ਵੱਧ ਤੋਂ ਵੱਧ ਉਹਨਾਂ ਨੂੰ ਕਰਨਾ ਚਾਹੀਦਾ।
ਹਾਂ। ਠੀਕ।
ਹਾਂਜੀ।